ਜਦੋਂ ਜ਼ਾਲਮ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਜੰਗਲ ਵਿੱਚ ਹੰਸਲਾ ਨਦੀ ਦੇ ਕਿਨਾਰੇ ਸੁਟਵਾ ਦਿੱਤੇ ਅਤੇ ਹੁਕਮ ਦਿੱਤਾ, ਕੋਈ ਅੰਤਿਮ ਸੰਸਕਾਰ ਨਹੀਂ ਕਰੇਗਾ। ਉਦੋਂ ਫਿਰ ਚਮਤਕਾਰ ਹੋਇਆ। ਦੋ ਬੱਬਰ ਸ਼ੇਰ ਜਿਨ੍ਹਾਂ ਨੇ ਅਠਤਾਲੀ ਘੰਟੇ ਰਾਖੀ ਕੀਤੀ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ, ਇੱਕ ਵੀ ਜਾਨਵਰ ਨੇ ਨੇੜੇ ਆਉਣ ਦੀ ਹਿੰਮਤ ਨਾ ਕੀਤੀ, ਜਦਕਿ ਇਹ ਜੰਗਲ ਖੂੰਖਾਰ ਜਾਨਵਰਾਂ ਨਾਲ ਭਰਿਆ ਹੋਇਆ ਸੀ। ਇਸ ਥਾਂ ਅੱਜ ਸ੍ਰੀ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਜੋਂ ਸੁਸ਼ੋਭਿਤ ਹੈ। ਅਗਲੇ ਸਵੇਰੇ diwan todar mal ji ਸੂਬਾ ਸਰਹੰਦ ਪਹੁੰਚੇ, ਪਰ ਜ਼ਾਲਮ ਨੇ ਸ਼ਰਤ ਰੱਖੀ, ਜਿੰਨੀ ਜ਼ਮੀਨ ਚਾਹੀਦੀ ਹੈ ਉਤਨੇ ਸੋਨੇ ਦੇ ਸਿੱਕੇ ਵਿਛਾਓ। ਟੋਡਰਮੱਲ ਜੀ ਨੇ ਅਠੱਤਰ ਹਜ਼ਾਰ ਸੋਨੇ ਦੇ ਸਿੱਕੇ ਜ਼ਮੀਨ ਤੇ ਵਿਛਾ ਦਿੱਤੇ। ਇੱਕ ਸਿੱਕੇ ਦਾ ਵਜ਼ਨ ਇੱਕ ਤੋਲਾ ਸੀ ਅਤੇ ਸਾਰੇ ਸਿੱਕਿਆਂ ਦਾ ਵਜ਼ਨ ਸੱਤ ਸੌ ਅੱਸੀ ਕਿਲੋ ਬਣਦਾ ਹੈ, ਜਿਸ ਦੀ ਕੀਮਤ ਦੋ ਅਰਬ ਪੰਜਾਹ ਕਰੋੜ ਬਣਦੀ ਹੈ। ਦੁਨੀਆ ਦੀ ਜ਼ਿਆਦਾ ਕੀਮਤ ਤੇ ਐਨੀ ਘੱਟ ਜਗ੍ਹਾ ਕਿਸੇ ਨੇ ਵੀ ਨਹੀਂ ਖਰੀਦੀ। ਫਿਰ ਭਾਈ ਟੋਡਰਮੱਲ ਜੀ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ। ਸੰਗਤ ਜੀ, ਮਾਣ ਕਰਿਆ ਕਰੋ ਆਪਣੇ ਇਤਿਹਾਸ ਉੱਤੇ, ਕਿਉਂਕਿ ਅਜਿਹਾ ਇਤਿਹਾਸ ਪੂਰੀ ਦੁਨੀਆ ਵਿੱਚ ਹੈ ਨਹੀਂ ਜੋ ਸਿੱਖ ਕੌਮ ਕੋਲ ਹੈ। ਸੰਗਤ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੇ, ਲਾਈਕ ਕਰਿਓ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ।